ਮੇਰੇ ਬਹੁਤ ਵਿਦਵਾਨ ਸਾਥੀਓ, ਅੱਜ ਮੈਂ ਆਪਣੇ ਸਫ਼ਰ ਦੀ ਸ਼ੁਰੂਆਤ ਕਰਨ ਜਾ ਰਿਹਾ ਲਗਭਗ ਉਹੀ ਕੱਲ੍ਹ ਵਾਲੇ ਸਥਾਨ ਤੋਂ। ਦੂਰ ਦਿਸਦੀ ਸੰਘਣੀ ਧੁੰਦ ਤੇ ਸਾਹਮਣੇ ਤੁਹਾਨੂੰ ਕਰਾਉਣਾ ਸੂਰਜ ਦੀ ਟਿੱਕੀ ਉਸੇ ਤਰੀਕੇ ਨਾਲ ਜਿਵੇਂ ਕੱਲ੍ਹ ਸੀ ਉਵੇਂ ਸੁੰਗੜਦੀ ਹੋਈ ਤੇ ਸਾਹਮਣੇ ਧੁੰਦ ਤੇ ਧੂੰਆਂ। ਸਾਹਮਣੇ ਜਿਹੜਾ ਵੀ ਕੋਈ ਸਾਥੀ ਲੰਘ ਰਿਹਾ ਉਹਦੇ ਮੋਟਾ ਕੱਪੜਾ, ਕੋਟੀ ਜਾਂ ਸਵੈਟਰ ਜ਼ਰੂਰ ਪਹਿਨਿਆ ਹੋਇਆ। ਸਿਰਫ ਕੁਝ ਕੁ ਲੋਕ ਹੁੰਦੇ ਆ ਜਿਹੜੇ ਕੋਟੀ ਜਾਂ ਸਵੈਟਰ ਦੀ ਬਜਾਏ ਸਾਦੇ ਕੱਪੜਿਆਂ 'ਚ ਜਾਂਦੇ ਆ ਜਾਂ ਬਿਨਾਂ ਮੋਟੇ ਕੱਪੜੇ ਤੋਂ ਜਾਂਦੇ ਨੇ। ਸਵੇਰ ਵੇਲੇ ਇਸ ਵੇਲੇ ਮੌਸਮ ਦੇ ਵਿੱਚ ਹਲਕੀ ਹਲਕੀ ਠੰਡ, ਪੁਰਾਣੇ ਜ਼ਮਾਨੇ ਦੀ ਕੋਈ ਕਾਰ ਜੰਤ ਵਿਲਾ ਦੇ ਵਿੱਚ ਖੜ੍ਹੀ ਹੋਈ, ਸਾਹਮਣੇ ਧੁੰਦ ਹੀ ਧੁੰਦ ਤੇ ਉੱਪਰ ਸੂਰਜ ਬਿਲਕੁਲ ਟਿੱਕੀ ਨੁਮਾ ਬਣਿਆ ਹੋਇਆ। ਪਿਆਰੇ ਦੋਸਤੋ, ਪਹਿਲਾਂ ਕਿਸਾਨਾਂ ਨੇ ਅੱਗ ਨਹੀਂ ਸੀ ਲਗਾਈ, ਪਰ ਹੁਣ ਬਹੁਤ ਸਾਰੇ ਸਥਾਨਾਂ 'ਤੇ ਕਿਸਾਨਾਂ ਦੇ ਅੱਗ ਲਾਉਣ ਕਾਰਨ ਘਰ ਘਰ ਦੇ ਵਿੱਚ ਜ਼ੁਕਾਮ ਦਾ, ਖੰਘ ਦਾ, ਛਾਤੀ ਜਾਮ ਦਾ ਮਰੀਜ਼ ਬੈਠਾ। ਇਸ ਕਰਕੇ ਸਤਿ ਸ਼੍ਰੀ ਅਕਾਲ ਜੀ। ਕਿਸਾਨਾਂ ਨੂੰ ਵੀ ਥੋੜ੍ਹਾ ਜਿਹਾ ਗੁਰੇਜ਼ ਕਰਨਾ ਚਾਹੀਦਾ, ਜਿੱਥੇ ਇਹਦੇ ਵਿੱਚ ਸਿਰਫ ਕਿਸਾਨ ਨਹੀਂ ਜ਼ਿੰਮੇਵਾਰ, ਵਾਤਾਵਰਨ ਦੇ ਵਿੱਚ ਚੱਲਦੇ ਪਟਾਕੇ, ਸਾਧਨਾਂ ਵਹੀਕਲਾਂ ਦਾ ਧੂੰਆਂ, ਸਾਰੇ ਕਾਰਨ ਰਲ ਕੇ ਹੀ ਪ੍ਰਦੂਸ਼ਣ ਬਣਦਾ। ਕਿਸੇ ਇੱਕ ਕਾਰਨ ਨੂੰ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ। ਪਰ ਪੰਜਾਬ ਦੇ ਵਿੱਚ ਵੱਡੀ ਪੱਧਰ 'ਤੇ ਜਿਹੜਾ ਆਹ ਧੂੰਆਂ ਬਣਿਆ, ਕਿਉਂਕਿ ਕੱਲ੍ਹ ਪਰਸੋਂ ਆਪਾਂ ਦੇਖਿਆ ਇੰਨਾ ਧੂੰਆਂ ਹੈ ਨਹੀਂ ਸੀ, ਇਹ ਪਰਾਲੀ ਨੂੰ ਅੱਗ ਲਾਉਣ ਕਰਕੇ ਬਣਿਆ। ਸੋ ਪਰਾਲੀ ਨੂੰ ਜਦੋਂ ਆਪਾਂ ਅੱਗ ਲਾਉਂਦੇ ਹਾਂ, ਬਹੁਤ ਸਾਰੇ ਮਿੱਤਰ ਕੀੜੇ ਵੀ ਮਾਰੇ ਜਾਂਦੇ ਆ, ਜ਼ਮੀਨ ਦੀ ਉਪਜਾਊ ਸ਼ਕਤੀ ਵੀ ਘੱਟ ਜਾਂਦੀ ਆ। ਆਪਾਂ ਹਾਲਾਂਕਿ ਮਜਬੂਰੀ ਗਿਣਾ ਸਕਦੇ ਹਾਂ, ਪਰ ਇਸ ਵਾਰ ਤਾਂ ਥੇਲਰ ਬਹੁਤ ਵੱਡੇ ਪੱਧਰ 'ਤੇ ਬਣਾਏ ਗਏ ਆ ਪਰਾਲੀ ਦੇ, ਜਿਹੜੇ ਕਿਊਬ ਨੁਮਾ ਜਿਹੜੇ ਹੈਗੇ ਆ, ਕਿਊਬ ਵਰਗੇ। ਅਤੇ ਇਸ ਵਾਰ ਆਪਾਂ ਨੂੰ ਥੋੜ੍ਹਾ ਜਿਹਾ ਸੰਕੋਚ ਕਰਨਾ ਚਾਹੀਦਾ ਸੀ, ਪਰ ਫਿਰ ਵੀ ਪਰਾਲੀ ਚਾਰੇ ਪਾਸੇ ਜਿਹੜੀ ਆ ਉਹ ਮਚਾਈ ਗਈ, ਜਿਹਦਾ ਵਾਤਾਵਰਨ 'ਤੇ ਬਹੁਤ ਬੁਰਾ ਅਸਰ ਪਿਆ।
ਇਹ ਆਪਾਂ ਨੂੰ ਵੀ, ਜਿੱਥੇ ਕਿਤੇ ਮਨੁੱਖਾਂ ਨੂੰ ਵੀ ਅਸਰ ਕਰਦਾ ਇਹ, ਉੱਥੇ ਛੋਟੇ ਬੱਚਿਆਂ ਅਤੇ ਬਜ਼ੁਰਗਾਂ ਨੂੰ ਜ਼ਿਆਦਾ ਤੰਗ ਕਰਦਾ ਅਤੇ ਇਹਦੇ ਨਾਲ ਨਾਲ ਪੰਛੀਆਂ ਨੂੰ ਵੀ ਇਹ ਪ੍ਰਦੂਸ਼ਣ ਤੰਗ ਕਰਦਾ। ਇਸ ਕਰਕੇ ਕਿਸਾਨਾਂ ਨੂੰ ਚਾਹੀਦਾ ਕਿ ਉਹ ਪਰਾਲੀ ਨੂੰ ਅੱਗ ਨਾ ਲਾਉਣ। ਸਰਕਾਰ ਜਿਵੇਂ ਥੇਲਰ ਬਣਾ ਕੇ ਦੇ ਰਹੀ ਹੈ ਕਿਸਾਨਾਂ ਨੂੰ, ਉਹ ਥੇਲਰ ਬਣਾ ਲਏ ਜਾਣ, ਜਾਂ ਪਰਾਲੀ ਦੇ ਹੋਰ ਬਹੁਤ ਸਾਰੇ ਕੰਮ ਹੁੰਦੇ ਸੀ ਅੱਗੇ, ਪਸ਼ੂਆਂ ਦੇ ਥੱਲੇ ਸੁੱਟ ਦਿੱਤੀ ਜਾਂਦੀ ਸਿਆਲਾਂ ਦੇ ਵਿੱਚ, ਰੀਯੂਜ਼ ਕੀਤਾ ਜਾ ਸਕਦਾ ਇਹਨੂੰ, ਦੁਬਾਰਾ ਵਰਤੋਂ 'ਚ ਲਿਆਂਦਾ ਜਾ ਸਕਦਾ। ਇਹਦੇ ਨਾਲ ਸਾਡੀਆਂ ਬਹੁਤ ਸਾਰੀਆਂ ਸਮੱਸਿਆਵਾਂ ਹੱਲ ਹੋ ਸਕਦੀਆਂ। ਧੁੰਦ ਹੋਣ ਕਰਕੇ ਲਗਭਗ ਹਰ ਇੱਕ ਸਾਧਨ ਦੀ ਲਾਈਟ ਆ ਜਿਹੜੀ ਔਨ ਆ, ਤੁਸੀਂ ਦੇਖ ਸਕਦੇ ਸਾਹਮਣੇ। ਜਿਹੜਾ ਵੀ ਕੋਈ ਬਾਈਕ, ਸਕੂਟਰ, ਮੋਟਰਸਾਈਕਲ ਲੰਘਦਾ, ਉਹਦੀ ਲਾਈਟ ਔਨ ਮਿਲੂਗੀ ਤੁਹਾਨੂੰ। ਇੱਥੇ ਆ ਕੇ ਧੁੰਦ ਜ਼ਿਆਦਾ ਵੱਧ ਗਈ ਆ। ਇੱਧਰ ਕਿਸਾਨ ਖੇਤਾਂ ਦੇ ਵਿੱਚ ਤਵੀਆਂ ਲਾਉਂਦੇ ਹੋਏ। ਤਾਂ ਮੈਂ ਗੱਲ ਕਰ ਰਿਹਾ ਸੀਗਾ ਕਿ ਪ੍ਰਦੂਸ਼ਣ ਜਿਹੜਾ ਉਹ ਬਹੁਤ ਵੱਡੀ ਸਮੱਸਿਆ ਜਿਹੜਾ ਹੈ ਪੰਜਾਬ ਦੀ ਬਣਦਾ ਜਾ ਰਿਹਾ। ਪੰਜਾਬ ਦੇ ਵਿੱਚ ਹਰ ਸਾਲ ਪਰਾਲੀ ਨੂੰ ਜਿਹੜੀ ਅੱਗ ਲਾਈ ਜਾਂਦੀ ਆ, ਉਹਦੇ ਕਰਕੇ ਲੱਖਾਂ ਮਰੀਜ਼ ਹਸਪਤਾਲਾਂ 'ਚ ਪਹੁੰਚੇ ਪਏ ਆ, ਜਿਨ੍ਹਾਂ ਨੂੰ ਥੋੜ੍ਹੀ ਬਹੁਤ ਵੀ ਕੋਈ ਐਲਰਜੀ ਹੈ ਅਤੇ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਤੋਂ ਗੰਭੀਰ ਬਿਮਾਰੀਆਂ ਹੋਣ ਦਾ ਖਤਰਾ ਹੈਗਾ ਇਸ ਧੂੰਏਂ ਤੋਂ। ਇਸ ਕਰਕੇ ਇਹਦਾ ਬਹੁਤ ਜਲਦੀ ਕੋਈ ਪ੍ਰਬੰਧ ਹੋਣਾ ਚਾਹੀਦਾ ਹੈ। ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਤੋਂ ਬਾਰਾਂ ਸੌ ਕਰੋੜ ਰੁਪਈਆ ਮੰਗਿਆ ਸੀ ਪਰਾਲੀ ਦੇ ਪ੍ਰਬੰਧਨ ਲਈ, ਪਰ ਕੇਂਦਰ ਸਰਕਾਰ ਨੇ ਮਨ੍ਹਾ ਕਰਤਾ। ਸੋ ਕਿਤੇ ਨਾ ਕਿਤੇ ਜਿਹੜਾ ਹੈ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦਾ ਜਿਹੜਾ ਤਾਲਮੇਲ ਆ, ਉਹਦੇ ਨਾ ਬੈਠਣ ਕਰਕੇ ਵੀ ਇਹ ਸਮੱਸਿਆ ਆ ਰਹੀ ਹੈ। ਨਹੀਂ ਤਾਂ ਕੇਂਦਰ ਸਰਕਾਰ ਕੋਲੇ ਬਥੇਰੇ ਫੰਡ ਨੇ, ਉਹ ਜਿੰਨੇ ਮਰਜ਼ੀ ਫੰਡ ਪੰਜਾਬ ਵਾਸਤੇ ਜਾਰੀ ਕਰ ਸਕਦੀ ਆ, ਪਰਾਲੀ ਦੇ ਪ੍ਰਬੰਧਨ ਵਾਸਤੇ ਜਾਰੀ ਕਰ ਸਕਦੀ ਆ, ਪਰ ਉਹਨੇ ਕੀਤੇ ਨਹੀਂ ਹੈ ਹਾਲੇ ਤੱਕ।
ਤੁਸੀਂ ਸਮਝ ਸਕਦੇ ਹੋ ਕਿ ਇਹ ਅਰਧ ਹਨੇਰੀ ਸਵੇਰ ਆ, ਵੀ ਅਰਧ ਹਨੇਰਾ ਆ। ਜਿੱਥੋਂ ਜਿੱਥੋਂ ਤੱਕ ਆਪਾਂ ਜਾਂਦੇ ਹਾਂ, ਆਪਣੇ ਲਗਭਗ ਪੰਜਾਹ ਕੁ ਮੀਟਰ ਤੱਕ ਤਾਂ ਵਿਜ਼ੀਬਿਲਟੀ ਹੈਗੀ ਆ, ਉਸ ਤੋਂ ਅੱਗੇ ਕੋਈ ਵਿਜ਼ੀਬਿਲਟੀ ਨਹੀਂ, ਧੁੰਦ ਹੀ ਧੁੰਦ ਆ। ਇਸੇ ਕਰਕੇ ਗੱਡੀਆਂ ਦੀਆਂ ਲਾਈਟਾਂ ਔਨ ਆ ਚਾਰੇ ਪਾਸੇ। ਸਕੂਲਾਂ ਦਾ ਸਮਾਂ ਨੌ ਵਜੇ ਦਾ ਹੋ ਚੁੱਕਿਆ ਅਤੇ ਤਕਰੀਬਨ ਸਾਰੇ ਹੀ ਅਧਿਆਪਕ ਨੌ ਵਜੇ ਪਹੁੰਚ ਜਾਂਦੇ ਆ। ਸਾਹਮਣੇ ਸਕੂਲਾਂ ਦੀਆਂ ਬੱਸਾਂ, B R C Baba Bhai Roop Chand school ਦੀ ਬੱਸ ਜਾਂਦੀ ਹੋਈ। ਸਮਾਧ ਭਾਈ ਇਹ ਸਕੂਲ ਹੈ। ਜਿਉਂ ਹੀ ਸਮਾਧ ਭਾਈ ਐਂਟਰੀ ਆਪਾਂ ਕਰਦੇ ਹਾਂ, ਉਸ ਵੇਲੇ ਖੱਬੇ ਹੱਥ ਪੈਟਰੋਲ ਪੰਪ ਦੇ ਬਿਲਕੁਲ ਨਾਲ ਇੱਕ ਪੈਟਰੋਲ ਪੰਪ ਦੇ ਸਕੂਲ ਹੈ, ਉਹਨੂੰ ਬੀ ਆਰ ਸੀ ਸਕੂਲ ਕਿਹਾ ਜਾਂਦਾ, ਬਾਬਾ ਭਾਈ ਰੂਪ ਚੰਦ ਮਾਡਲ ਸਕੂਲ। ਮੈਂ ਸੂਏ ਤੱਕ ਅੱਪੜਦਾ ਹੋਇਆ ਸੂਆ ਪਾਰ ਕਰ ਚੁੱਕਿਆ ਲਗਭਗ ਮੈਂ। ਸਾਹਮਣੇ ਦਸ ਚੱਕੀ ਗੱਡੀ ਜਾਂਦੀ ਹੋਈ, ਜਿਹਦੇ 'ਤੇ ਕਦੇ ਬਲਕਾਰ ਅਣਖੀਲੇ ਨੇ ਗੀਤ ਲਿਖਿਆ ਸੀ, ਨਵੀਂ ਜੱਟ ਨੇ ਲਿਆਉਣੀ ਜਿਹੜੀ ਟਾਟਾ ਦੀ ਗੱਡੀ ਦੇ ਦਸ ਟਾਇਰ ਨਹੀਂ। ਬਹੁਤ ਮਸ਼ਹੂਰ ਰਹੀ ਆਪਣੇ ਵੇਲਿਆਂ ਦੇ ਵਿੱਚ, ਅੱਜ ਤੋਂ ਪੱਚੀ ਸਾਲ ਪਹਿਲਾਂ ਇਹਨਾਂ ਗੱਡੀਆਂ ਦੀ ਸਰਦਾਰੀ। ਸਤਿ ਸ੍ਰੀ ਅਕਾਲ ਬਾਈ ਜੀ। ਡਾਕਟਰ ਹਿਤੇਸ਼ ਗੁਪਤਾ ਅਤੇ ਨਾਲ ਉਹਨਾਂ ਦੇ ਉਹਨਾਂ ਦਾ ਮਿੱਤਰ ਸਾਈਕਲਿੰਗ ਕਰਕੇ ਫੂਲੇ ਵਾਲਾ ਪੁਲ ਤੋਂ ਮੁੜਦੇ ਹੋਏ। ਇਹ ਦਸ ਚੱਕੀਆਂ ਗੱਡੀਆਂ ਦੀ, ਇਸ ਤੋਂ ਪਹਿਲਾਂ ਐਸ ਗੱਡੀਆਂ ਹੁੰਦੀਆਂ ਸੀ, ਉਸ ਤੋਂ ਪਹਿਲਾਂ ਡੰਡਾ ਡੀ ਗੱਡੀ ਹੁੰਦੀ ਸੀ, ਉਹਨੂੰ ਡੰਡਾ ਡੀ ਕਹਿ ਦਿੱਤਾ ਜਾਂਦਾ ਸੀ। ਉਸ ਤੋਂ ਬਾਅਦ ਐਸ ਗੱਡੀ ਆਈ, ਉਸ ਤੋਂ ਬਾਅਦ ਐਲ ਪੀ ਗੱਡੀ ਆਈ, ਐਲ ਪੀ ਗੱਡੀ ਬਹੁਤ ਮਸ਼ਹੂਰ ਸੀ। ਉਸ ਤੋਂ ਬਾਅਦ ਇਹ ਟਾਟਾ ਟੀ ਪੱਚੀ ਪੰਦਰਾਂ ਆਈ। ਪੱਚੀ ਪੰਦਰਾਂ ਤੋਂ ਪਹਿਲਾਂ ਬਾਈ ਤੇਰਾਂ ਗੱਡੀਆਂ, ਇਹ ਮਾਡਲ ਆ ਗੱਡੀਆਂ ਦੇ। ਪੱਚੀ ਪੰਦਰਾਂ ਟੀ ਸੀ ਗੱਡੀ, ਜਿਹੜੀ ਟੀ ਸੀ ਵੱਜਦੀ ਸੀ ਗੱਡੀ, ਟਾਟਾ ਕੰਪਨੀ ਦੀ ਗੱਡੀ ਸੀਗੀ, ਉਹ ਬੜੀ ਮਸ਼ਹੂਰ ਰਹੀ। ਇਹਦੇ ਨਾਲ ਨਾਲ ਅਸ਼ੋਕ ਲੇਲੈਂਡ ਵਾਲਿਆਂ ਦੀ ਵੀ ਗੱਡੀ ਚੱਲਦੀ ਰਹੀ। ਉਹ ਆਪਣੇ ਸੂਬੇ 'ਚ ਨਹੀਂ ਮਸ਼ਹੂਰ ਹੋ ਸਕੀ, ਬਾਕੀ ਸਾਰੇ ਸੂਬਿਆਂ 'ਚ ਮਸ਼ਹੂਰ ਆ। ਉਹਦੀ ਪਿਕਅਪ ਘੱਟ ਆ, ਐਵਰੇਜ ਬਹੁਤ ਜ਼ਿਆਦਾ ਏ, ਟਾਟਾ ਨਾਲੋਂ ਜ਼ਿਆਦਾ ਐਵਰੇਜ ਆ, ਪਰ ਪੰਜਾਬ ਦੇ ਵਿੱਚ ਪਤਾ ਨਹੀਂ ਕਿਉਂ ਕਾਮਯਾਬ ਨਹੀਂ ਹੋ ਸਕੀ। ਫਿਰ ਵੀ ਕੁਝ ਕੁ ਵੱਡੇ ਅਦਾਰਿਆਂ ਦੇ ਵਿੱਚ, ਸ਼ੈਲਰਾਂ ਦੇ ਵਿੱਚ ਅਸ਼ੋਕ ਲੇਲੈਂਡ ਦੀਆਂ ਗੱਡੀਆਂ ਚੱਲਦੀਆਂ ਨੇ।
ਸੋ ਅੱਜ ਇੱਥੋਂ ਤੱਕ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।